ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਸਾਰੇ ਕਿਵੇਂ ਹੋ? ਆਪਾਂ ਵੀ ਵਧੀਆ। ਬਾਕੀ ਆਪਾਂ ਲੱਗੇ ਹਾਂ ਮਠਿਆਈ ਲੈਣ ਤੇ ਚਲੋ ਚੱਲਦੇ ਹਾਂ, ਤੁਹਾਨੂੰ ਅੱਗੇ ਦਿਖਾਉਂਦੇ ਹਾਂ ਵਲੋਗ। ਤੇ ਆਪਾਂ ਇੱਥੇ ਗਏ ਸੀ ਨਨਾਣਕੇ ਘਰ ਤੇ ਉੱਥੇ ਤੁਹਾਨੂੰ ਦੱਸਦੇ ਹਾਂ ਜੋ ਵੀ ਮਤਲਬ ਕਿ ਇੱਕ ਪਨੀਰ ਬਣਾਉਣਾ ਸੀ ਤੇ ਆ ਸਾਰਾ ਤੜਕਾ, ਸਾਰਾ ਮਸਾਲਾ ਤਿਆਰ ਸੀ।
ਆਪਾਂ ਦੱਸਦੇ ਹਾਂ ਕਿ ਸ਼ਾਹੀ ਪਨੀਰ।
ਲੰਮੀ ਲੰਮੀਆਂ ਮਿਰਚਾਂ ਕੱਟਣੀਆਂ, ਟਮਾਟਰ ਕੱਟਣੇ ਆ ਤੇ ਇਹ ਵਾਲਾ ਸਾਰਾ ਤੜਕਾ ਜਿਹੜਾ ਭੁੰਨਣ ਦੇ ਆ ਤੇ ਇਹਨੂੰ ਮਤਲਬ ਕਿ ਇਹਨੂੰ ਪਹਿਲਾਂ ਸਾਰਾ ਭੁੰਨ ਕੇ ਫਿਰ ਬਾਅਦ 'ਚ ਗ੍ਰੈਂਡ ਕਰਨਾ ਖੜ੍ਹੇ ਮਸਾਲੇ, ਮਤਲਬ ਕਿ ਬਾਅਦ ਦੁਬਾਰਾ ਗ੍ਰੈਂਡ ਕਰਕੇ ਫਿਰ ਦੁਬਾਰਾ ਤੋਂ ਉਹਨੂੰ ਤੜਕਾ ਲਾਉਣਾ ਹੁੰਦਾ ਸ਼ਾਹੀ ਪਨੀਰ ਨੂੰ। ਅਤੇ ਤਾਂ ਬਾਕੀ ਦੇਖਦੇ ਹਾਂ ਆਪਾਂ ਰੈਸਪੀ। ਅਤੇ ਬਾਕੀ ਇੱਕ ਸਾਈਡ 'ਤੇ ਸਾਗ।
ਖੜੇ ਮਸਾਲਿਆਂ ਨੂੰ ਹੁਣ ਕੱਢ ਦੇਣਾ,
ਠੰਡੇ ਕਰ ਲੈਣਾ ਫਿਰ ਇਹਨਾਂ ਨੂੰ, ਫਿਰ ਗ੍ਰਾਈਂਡ ਕਰਨਾ,
ਫਿਰ ਇਹਨਾਂ ਨੂੰ ਠੰਡੇ ਕਰ ਦੇਣਾ, ਫਿਰ ਉਸ ਤੋਂ ਗ੍ਰੈਂਡ ਕਰਨਾ।
ਫਿਰ ਗ੍ਰਾਈਂਡ ਕਰਨਾ, ਫਿਰ ਆਪਾਂ ਦੁਬਾਰਾ ਤੋਂ ਪਿਊਰੀ ਬਣਾਉਣੀ, ਫਿਰ ਆਪਾਂ ਦੁਬਾਰਾ ਤੋਂ ਤੜਕਾ ਮਤਲਬ ਕਿ ਫਿਰ ਫਿਰ ਤੜਕਾ ਲਾਉਣਾ ਦੁਬਾਰਾ ਤੋਂ।
ਇੱਧਰ ਸਾਗ ਦਾ ਸਾਗ ਦਾ ਤੜਕਾ ਭੁੱਜਣ ਦਿਆ। ਜ਼ਿਆਦਾ ਨਹੀਂ ਬਰੀਕ ਦੀਦੀ? ਮੈਂ
ਹਾਂ, ਵਧੀਆ ਲੱਗੂਗਾ ਸਗੋਂ, ਮੋਟਾ ਮੋਟਾ ਮੂੰਹ ਚ ਆਊਗਾ। ਥੋੜਾ ਤੇਲ ਘੱਟ, ਤੇਲ ਸਾੜ ਕੇ ਪਾਉਂਗੀ ਨਾ। ਤੇ ਤੇਲ ਮੇਰੇ ਕੋਲ ਟੀਨੇ ਚ ਖਤਮ ਹੋ ਗਿਆ, ਨਵਾਂ ਖੋਲਣ ਵਾਲਾ ਸੀ ਨਾ।
ਹਾਂਜੀ, ਇੱਧਰ ਮਸਾਲੇ ਤਿਆਰ ਕਰ ਲਏ ਆ, ਇਹ ਮਸਾਲਿਆਂ ਨੂੰ ਪੀਸਣਾ ਹੈ ਤੇ ਉੱਧਰ ਸਾਗ ਦਾ ਤੜਕਾ ਲੱਗਣ ਲੱਗਾ ਇੱਕ ਸਾਈਡ 'ਤੇ।
ਹਰੀ ਮਿਰਚ, ਨਮਕ ਪਾਇਆ
ਤੇ ਤੁਸੀਂ ਦੇਖ ਸਕਦੇ ਹੋ ਸਾਗ ਬਣਿਆ ਤੇ ਹੁਣ ਸਾਗ ਨੂੰ ਤੜਕਾ ਲੱਗਣ ਦਿਆ।
ਤੇ ਤੇ ਹੁਣ ਹਲੋ,
ਆਹੋ, ਤੇਜ ਪੱਤਾ ਜੋ ਵੀ ਕਰ ਦੇ।
ਬਸ ਰਹਿਣ ਦੇ ਫਿਰ। ਹਾਂ, ਹੋ ਗਿਆ ਨਾ। ਹੁਣ ਇਹ 'ਚ ਆਪਾਂ ਆਹ ਪਾ ਦੇਣੀ ਗ੍ਰੇਵੀ ਪਾ ਦੇਣੀ, ਗ੍ਰੇਵੀ ਭੁੰਨਣ ਦੇ ਹੁਣ।
ਹਾਂਜੀ, ਅੱਜ ਦਾ ਮੇਰਾ ਵਲੋਗ ਬਸ ਇੰਨਾ ਹੀ। ਚਲੋ ਮਿਲਦੇ ਹਾਂ ਅਗਲੇ ਵਲੋਗ 'ਚ। ਤੁਸੀਂ ਮੇਰੇ
जी आया हमको आज एक गिफ्ट, इसमें देखते हैं क्या है इसमें। ਹਾਂਜੀ, ਆਹ ਵਾਲਾ ਸਾਨੂੰ ਡਿਨਰ ਸੈੱਟ ਆਇਆ ਵਾ।
ਗਿਫਟ ਆਇਆ, ਚਲੋ ਖੋਲ ਕੇ।
ਹੂੰ ਹੂੰ ਕੌਲੀਆਂ, ਇਹਦੇ ਵਿੱਚ ਕੌਲੀਆਂ, ਇਹਦੇ ਵਿੱਚ ਛੋਟੀਆਂ ਪਲੇਟਾਂ ਹੋਣੀਆਂ। ਹੂੰ ਚਲੋ ਵਧੀਆ, ਐਕਸਪੀਰੀਅੰਸ ਤਾਂ ਜਨਾਨੀਆਂ ਨੂੰ ਹੁੰਦਾ ਹੀ ਆ।
ਬੜਾ ਐਕਸਪੀਰੀਅੰਸ ਜੀ।
ਇਹ ਵਾਲੀ ਟਰੇ ਆ, ਇਹ ਕੌਲੀਆਂ ਆ ਤੇ ਇਹਦੇ ਵਿੱਚ ਛੋਟੀਆਂ ਪਲੇਟਾਂ, ਇਹਦੇ ਵਿੱਚ ਨਮਕੀਨ ਚੌਲ ਖਾਣ ਵਾਸਤੇ।